ਧੰਨ ਧੰਨ ਸਤਿਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਿਰਤਾਜ ਸਤਿਗੁਰੂ ਜੀ ਆਪਣੀ ਜ਼ੁਬਾਨੇ ਪਾਕ ਤੋਂ ਸੂਹੀ ਰਾਗ ਦੇ ਅੰਦਰ ਪਵਿੱਤਰ ਬਚਨ ਉਚਾਰ ਕੇ ਕਹਿੰਦੇ ਨੇ, ਤੇਰਾ ਮਿਲਾਪ ਕਿਉਂ ਨਹੀਂ ਹੋ ਰਿਹਾ? ਬਾਹਰੋਂ ਤੂੰ ਯਤਨ ਕਰਦਾ ਹੈ, ਬਾਹਰੋਂ ਗੁਰੂ ਕੋਲ ਚੱਲ ਕੇ ਆਉਣਾ ਹੈ, ਬਾਹਰੋਂ ਸੇਵਾ ਵੀ ਕਰਦਾ ਹੈ, ਬਾਹਰੀ ਤੌਰ ਤੇ ਸਿਮਰਨ ਵੀ ਕਰਦਾ ਹੈ, ਬਾਣੀ ਵੀ ਪੜ੍ਹਦਾ ਹੈ, ਬਾਣੀ ਵੀ ਸੁਣਦਾ ਹੈ, ਪਰ ਬ੍ਰਹਮ ਸਰੂਪ ਕਿਉਂ ਨਹੀਂ ਹੋਇਆ? ਹਿਰਦੇ ਅੰਦਰ ਜਿਹੜੀ ਜੋਤ ਤੇ ਪਰਮਾਤਮਾ ਦੀ, ਜਿਹਨੂੰ ਸਾਹਿਬ ਕਹਿੰਦੇ ਸਭ ਮਹਿ ਜੋਤ, ਜੋਤ ਹੈ ਸੋਏ, ਤਿਸ ਦੈ ਚਾਨਣ ਸਭ ਮਹਿ ਚਾਨਣ ਹੋਏ। ਪਰ ਤੇਰੇ ਜੀਵਨ ਵਿੱਚ ਅੰਧੇਰਾ ਕਿਉਂ ਆ? ਤੇਰੇ ਜੀਵਨ ਵਿੱਚ ਚਾਨਣਾ ਕਿਉਂ ਨਹੀਂ ਹੋਇਆ? ਤੈਨੂੰ ਇਹ ਬਚਨ ਸਮਝ ਕਿਉਂ ਨਹੀਂ ਆਇਆ? ਤੂੰ ਆਪਣੇ ਅੰਦਰ ਦੀਵਾ ਕਿਉਂ ਨਹੀਂ ਜਗਾਇਆ? ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਮਿਲਾਪ ਤਾਂ ਨਹੀਂ ਹੋਇਆ, ਹਿਰਦੇ ਦੇ ਵਿੱਚ ਆ ਕਰਕੇ ਮਾਇਕੀ ਪ੍ਰਭਾਵ ਪੈ ਗਿਆ ਹੈ। ਮਾਇਆ ਜਿਹੜੀ ਇਹ ਮਾਲਕ ਦੀ ਪੈਦਾ ਕੀਤੀ, ਪਹਿਲਾਂ ਇਸ ਗੱਲ ਨੂੰ ਸਮਝ ਲੈਣਾ। ਜੇ ਆਖੀਏ ਗਿਆਨ ਪਰਮਾਤਮਾ ਨੇ ਪ੍ਰਗਟ ਕੀਤਾ ਹੈ, ਅਗਿਆਨ ਕਿਸੇ ਹੋਰ ਨੇ। ਸੁੱਖ ਪਰਮਾਤਮਾ ਨੇ ਪ੍ਰਗਟ ਕੀਤੇ ਨੇ, ਦੁੱਖ ਕਿਸੇ ਹੋਰ ਨੇ। ਜਨਮ ਪਰਮਾਤਮਾ ਤੋਂ ਹੁੰਦਾ ਹੈ ਤੇ ਮੌਤ ਕੋਈ ਹੋਰ ਦੇ ਰਿਹਾ। ਖੁਸ਼ੀਆਂ ਪਰਮਾਤਮਾ ਤੋਂ ਆ ਰਹੀਆਂ ਨੇ ਤੇ ਗਮਗੀਨਤਾ ਕਿਸੇ ਹੋਰ ਤੋਂ ਆ ਰਹੀ ਹੈ। ਕਹਿੰਦੇ ਫਿਰ ਇਹਦਾ ਮਤਲਬ ਰੱਬ ਇੱਕ ਹੋਰ ਹੋਇਆ ਨਾ, ਬਈ ਦੋ ਹੋਏ, ਇੱਕ ਸੁੱਖ ਦਿੰਦਾ, ਇੱਕ ਦੁੱਖ ਦਿੰਦਾ। ਕਹਿੰਦੇ ਨਹੀਂ, ਪਰਮਾਤਮਾ ਇੱਕੋ ਹੈ, ਦੋਨੇ ਹੀ ਵਸਤੂ ਉਹਦੇ ਤੋਂ ਆ ਰਹੀਆਂ ਨੇ। ਦੁੱਖ ਵੀ, ਸੁੱਖ ਵੀ, ਦਿਨ ਵੀ, ਰਾਤ ਵੀ, ਜਨਮ ਵੀ, ਮੌਤ ਵੀ, ਖੁਸ਼ੀ ਵੀ, ਗਮੀ ਵੀ, ਸਭ ਕੁਝ ਉਸੇ ਤੋਂ ਆ ਰਿਹਾ ਹੈ। ਪਰ ਮਿਲਦਾ ਉਸ ਨੂੰ ਪਿਆ ਹੈ ਜੈਸੀ ਜਿਸ ਦੀ ਭਾਵਨਾ ਹੈ। ਕੋਈ ਕਿਸੇ ਹੱਟ ਤੇ ਚਲਾ ਗਿਆ, ਹੱਟ ਤੇ ਉੱਥੇ ਬੜੇ ਪ੍ਰਕਾਰ ਦੀਆਂ ਵਸਤੂ ਪਈਆਂ ਹੋਈਆਂ ਨੇ। ਹੁਣ ਜੋ ਉਹਦੀ ਚਾਹਨਾ ਹੈ, ਉਹ ਤੋਲਣ ਵਾਲੇ ਨੇ ਤੋਲ ਕੇ ਉਹੀ ਦੇਣਾ ਹੈ।
ਉਦੋਂ ਦੁੱਖ ਰੂਪ ਵਸਤੂ ਖਰੀਦੀ ਤੇ ਉਹ ਸੁੱਖ ਕਿੱਥੋਂ ਦੇਵੇਗੀ? ਦਵਾਈ ਮਾੜੀ ਲੈ ਆਂਦੀ ਏ, ਉਹ ਸਰੀਰ ਦੇ ਵਿੱਚ ਸਵਸਥਤਾ ਕਿੱਥੋਂ ਪ੍ਰਦਾਨ ਕਰੇਗੀ? ਮਾਇਆ ਮਾਲਕ ਦੀ ਪੈਦਾ ਕੀਤੀ, ਕਿਸੇ ਦੂਜੇ ਦੀ ਨਹੀਂ। ਪ੍ਰਕਿਰਤੀ ਨੂੰ ਪਸਾਰਨ ਵਾਸਤੇ ਪਰਿਪੂਰਨ ਪਰਮਾਤਮਾ ਨੇ ਮਾਇਆ ਵੀ ਉਸੇ ਦੀ ਛਾਇਆ ਹੈ ਤੇ ਮਾਇਆ ਦੇ ਦੁਆਰਾ ਸੰਸਾਰ ਰਚਿਆ। ਮਾਇਆ ਦੇ ਤਿੰਨ ਗੁਣ ਪੈਦਾ ਕੀਤੇ, ਰਜੋ, ਸਤੋ, ਤਮੋ, ਔਰ ਉਹਨਾਂ ਦੁਆਰਾ ਸੰਸਾਰ ਨੂੰ ਮਾਇਆ ਦੀ ਰਚਨਾ ਮੰਨਿਆ ਹੈ। ਮਾਇਆ ਮਾਲਕ ਦੀ ਹੈ, ਇਹਦੇ ਦੁਆਰਾ ਪੈਦਾਇਸ਼ ਸੰਸਾਰ ਦੀ ਹੋਈ, ਪਸਾਰਾ ਹੋਇਆ ਹੈ। ਇਹ ਵੱਖਰੀ ਬਾਤ ਹੈ। ਕੋਈ ਸੰਸਾਰ ਦੇ ਵਿੱਚ ਸਫ਼ਰ ਕਰਨ ਵਾਸਤੇ ਸਾਧਨ ਨੇ, ਮੰਜ਼ਲ ਤੇ ਪਹੁੰਚਣ ਵਾਸਤੇ ਸਾਧਨ ਨੇ। ਕੋਈ ਟ੍ਰੇਨ ਦੇ ਉੱਪਰ ਸਵਾਰ ਹੋ ਗਿਆ, ਕੋਈ ਬੱਸ ਤੇ, ਕੋਈ ਆਪਣੇ ਸਾਧਨ ਤੇ। ਉਹ ਮੰਜ਼ਲ ਤੇ ਪਹੁੰਚ ਜਾਵੇ, ਉਹਦਾ ਸਟੇਸ਼ਨ ਆ ਜਾਵੇ, ਬੱਸ ਅੱਡਾ ਆ ਜਾਵੇ, ਉਹਦਾ ਸ਼ਹਿਰ ਆ ਜਾਵੇ, ਉਹ ਬੱਸ ਦਾ ਖਹਿੜਾ ਹੀ ਨਹੀਂ ਛੱਡਦਾ। ਬੱਸ ਤੋਂ ਉਤਰਨ ਨੂੰ ਤਿਆਰ ਹੀ ਨਹੀਂ, ਮੋਟਰਸਾਈਕਲ ਤੋਂ ਉਤਰਨ ਨੂੰ ਤਿਆਰ ਹੀ ਨਹੀਂ। ਫਿਰ ਉਹ ਉਸ ਘਰ ਵਿੱਚ, ਉਸ ਸ਼ਹਿਰ ਵਿੱਚ ਪ੍ਰਵੇਸ਼ ਨਹੀਂ ਕਰ ਸਕੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੰਸਾਰ ਦੀਆਂ ਵਸਤੂ ਸੁਵਿਧਾਵਾਂ ਜੀਵ ਨੂੰ ਮੰਜ਼ਲ ਤੇ ਪਹੁੰਚਣ ਵਾਸਤੇ ਦਿੱਤੀਆਂ ਸਨ, ਇਹਨਾਂ ਦਾ ਖਹਿੜਾ ਹੀ ਨਹੀਂ ਛੱਡਦਾ, ਇਹਨਾਂ ਤੋਂ ਦੂਰ ਨਹੀਂ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅਰਜਨ ਦੇਵ ਦੀਨ ਦੁਨੀ ਦੇ ਮਾਲਕ ਕਿਰਪਾ ਦੇ ਘਰ ਵਿੱਚ ਆਉਂਦੇ ਨੇ, ਕਹਿਣ ਲੱਗੇ ਜਿਹੜੀ ਮਾਇਆ ਹੈ ਉਸ ਨੇ ਸੰਸਾਰ ਨੂੰ ਪੈਦਾ ਕੀਤਾ ਹੈ, ਉਹਦੇ ਹਾਵ ਭਾਵ ਅੰਦਰ, ਉਹਦੇ ਸੰਸਾਰ ਦੇ ਵਿੱਚ ਵਿਛਾਏ ਹੋਏ ਜਾਲ ਦੇ ਵਿੱਚ ਜੀਵ ਜਕੜਿਆ ਗਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਬੇਨਤੀ ਰੂਪ ਸ਼ਬਦ ਉਚਾਰਦੇ ਨੇ, ਹੇ ਮੇਰੇ ਵਾਹਿਗੁਰੂ, ਇਹ ਮਾਇਆ ਬੜੀ ਵੱਡੀ ਸ਼ਕਤੀ ਹੈ, ਛੋਟੀ ਨਹੀਂ ਹੈ। ਜੇ ਛੋਟੀ ਮੋਟੀ ਸ਼ਕਤੀ ਹੁੰਦੀ, ਰਿਸ਼ੀਆਂ ਨੂੰ, ਮੁਨੀਆਂ ਨੂੰ, ਤਪਸਵੀਆਂ ਨੂੰ, ਹੋਰ ਵੱਡੇ ਵੱਡੇ ਰਾਜਿਆਂ ਨੂੰ, ਫੌਜਦਾਰਾਂ ਨੂੰ ਇਹਨੇ ਕੁਰਾਹੇ ਪਾ ਛੱਡਿਆ।
ਬਹੁਤ ਵੱਡੀ ਇਹ ਸ਼ਕਤੀ ਹੈ ਪਰਮਾਤਮਾ ਦੀ। ਮਹਾਰਾਜ ਕਹਿੰਦੇ, ਦਾਤਾ, ਜਿਨ ਮੋਹਿ ਬ੍ਰਹਮੰਡ ਖੰਡ ਤਾਹੂ ਮੈਂ ਪਾਉ। ਹੇ ਮੇਰੇ ਮਾਲਕ, ਹੇ ਮੇਰੇ ਵਾਹਿਗੁਰੂ ਦਾਤਾਰ, ਇਹ ਮਾਇਆ ਕੈਸੀ ਹੈ? ਮਹਾਰਾਜ, ਜਿਹੜੀ ਮਾਇਆ ਨੇ ਪੂਰੇ ਬ੍ਰਹਮੰਡ ਨੂੰ ਆਪਣੇ ਵਿੱਚ ਖਚਿਤ ਕੀਤਾ ਹੋਇਆ ਹੈ, ਪੂਰਾ ਬ੍ਰਹਮੰਡ ਇਹਦੇ ਮਗਰ ਮਗਰ ਭੱਜਾ ਫਿਰਦਾ ਹੈ, ਮਗਰ ਮਗਰ ਭੱਜਾ ਫਿਰਦਾ ਹੈ। ਧਨ ਹੈ, ਇਸ ਨੂੰ ਪ੍ਰਾਪਤ ਕਰਨ ਵਾਸਤੇ ਮਨੁੱਖ ਹਰ ਹੀਲਾ ਕਰਦਾ ਹੈ, ਪ੍ਰੇਮ ਨਾਲ, ਕਿਸੇ ਵਲ ਛਲ ਨਾਲ, ਔਰ ਕਮਾਈ ਕਿਰਤ ਕਰਕੇ, ਅਗਰ ਨਹੀਂ ਤੇ ਇੱਥੋਂ ਤੱਕ ਲੁੱਟ ਮਾਰ ਕਰਕੇ ਵੀ, ਮਾਰਾ ਮਾਰੀ ਤੇ ਜਿਹੜੇ ਡਾਕੇ ਵੱਜ ਰਹੇ ਉਹ ਕਾਹਦੇ ਲਈ? ਲੁੱਟਾਂ ਖੋਹਾਂ ਹੁੰਦੀਆਂ ਨੇ ਕਾਹਦੇ ਲਈ? ਪਾੜ ਲਾਏ ਜਾਂਦੇ ਨੇ, ਬੈਂਕਾਂ ਘਰ ਲੁੱਟੇ ਜਾਂਦੇ ਨੇ, ਉਹ ਕਾਹਦੇ ਲਈ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਹਦੇ ਲਈ ਸੰਸਾਰ ਭੱਜਦਾ ਹੈ। ਬਹੁਤਾਤ ਅੰਦਰ ਮਾਇਕੀ ਪਦਾਰਥਾਂ ਦੇ ਲਈ ਮਾਲਕ ਨੂੰ ਸਿਮਰਿਆ ਜਾਂਦਾ ਹੈ, ਪਰਮਾਤਮਾ ਨੂੰ ਸਿਮਰਿਆ ਜਾਂਦਾ ਹੈ। ਨਿਤਨੇਮ ਸੁਖਮਨੀ ਸਾਹਿਬ, ਇਲਾਹੀ ਬਾਣੀ ਦੇ ਸਾਹਿਜ ਪਾਠ, ਅਖੰਡ ਪਾਠ। ਇਹ ਨਹੀਂ ਕਿ ਪਰਮਾਤਮਾ ਤੂੰ ਆਵੇਂ, ਤੂੰ ਕਿਰਪਾ ਕਰੇ, ਤੇਰੀ ਕੋਈ ਲੋੜ ਨਹੀਂ, ਤੂੰ ਆਇਆ ਤੇ ਕੁਝ ਦੇ ਜਾ, ਕਾਰੋਬਾਰ ਚੜ੍ਹਦੀ ਕਲਾ ਚ ਹੋ ਜਾਵੇ, ਧਨ ਵਾਧਾ ਹੋ ਜਾਵੇ। ਧਰਮ ਵਾਸਤੇ ਨਹੀਂ ਕੀਤਾ ਗਿਆ। ਧਰਮ ਵਾਸਤੇ ਬਹੁਤਾਤ ਅੰਦਰ ਗੁਰਦੁਆਰਾ ਸਾਹਿਬ, ਮੰਦਰ, ਮਸਜਿਦ ਨਹੀਂ ਆਇਆ ਜਾ ਰਿਹਾ, ਗੁਸਤਾਖੀ ਮਾਫ। ਔਰ ਧਰਮ ਵਾਸਤੇ ਨਹੀਂ, ਧੰਦੇ ਵਾਸਤੇ ਆ, ਧਨ ਵਾਸਤੇ ਆ। ਮਾਇਆ ਚਾਹੀਦੀ ਏ, ਪਦਾਰਥ ਚਾਹੀਦੇ ਏ, ਸੁੱਖ ਚਾਹੀਦਾ ਏ, ਮੁਰਾਤਬੇ ਚਾਹੀਦੇ ਨੇ, ਐਸ਼ੋ ਇਸ਼ਰਤ ਆਰਾਮ ਚਾਹੀਦਾ ਏ, ਮੈਨੂੰ ਚਾਹੀਦਾ ਏ, ਮੇਰੇ ਪਰਿਵਾਰ ਨੂੰ ਚਾਹੀਦਾ ਏ, ਰਿਸ਼ਤੇਦਾਰ ਨੂੰ ਚਾਹੀਦਾ ਏ। ਗੁਰਦੁਆਰੇ, ਮੰਦਰ, ਮਸਜਿਦ ਕੋਈ ਕਰੋੜਾਂ ਚੋਂ ਵਿਰਲਾ ਜਿਹੜਾ ਕਹੇ, ਮਾਲਕ ਮੈਨੂੰ ਤੂੰ ਚਾਹੀਦਾ ਹੈ, ਮੈਨੂੰ ਤੂੰ ਚਾਹੀਦਾ ਹੈ। ਇਸ ਲਈ ਘਰ ਵਿੱਚ ਧਾਰਮਿਕ ਪ੍ਰੋਗਰਾਮ ਕਰਵਾਇਆ ਜਾਏ ਕਿ ਮੈਨੂੰ ਰੱਬ ਚਾਹੀਦਾ ਹੈ, ਉਹਦੇ ਲਈ ਨਹੀਂ।
ਔਰ ਸੰਸਾਰ ਲਈ ਨਿਰੰਕਾਰ ਨੂੰ ਸਿਮਰਿਆ ਜਾਂਦਾ ਹੈ। ਤੇ ਜਿਹੜੇ ਫਿਰ ਨਿਰੰਕਾਰ ਵਾਸਤੇ ਨਿਰੰਕਾਰ ਨੂੰ ਸਿਮਰਦੇ ਨੇ, ਉਹ ਸੰਸਾਰ ਦੀਆਂ ਵਸਤੂ ਨੂੰ ਪਰੇ ਰੱਖ ਦਿੰਦੇ ਨੇ। ਉਹਨਾਂ ਦੀ ਸੰਗਿਆ ਭਗਤ ਪੈਂਦੀ ਏ, ਸੰਤ ਪੈਂਦੀ ਏ, ਸਾਧੂ ਪੈਂਦੀ ਏ, ਗੁਰਸਿੱਖ ਪਿਆਰੇ ਪੈਂਦੀ ਆ, ਜਿਹੜੇ ਨਿਰੰਕਾਰ ਨੂੰ ਚਾਹੁੰਦੇ ਲੋੜਦੇ ਨੇ। ਗੁਰਦੁਆਰੇ ਆਉਣਾ ਵੀ ਮਾਇਆ ਦੇ ਕਾਰਨ ਏ, ਪਦਾਰਥ ਦੇ ਕਾਰਨ ਏ, ਧਨ ਦੇ ਕਾਰਨ ਏ, ਧਰਮ ਦੇ ਕਾਰਨ ਕੁਝ ਵਿਰਲੇ ਆਉਂਦੇ ਨੇ। ਭਾਈ ਸਾਹਿਬ ਨੇ ਜੋ ਬਚਨ ਕਹੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰਦੇ ਨੇ। ਹੇ ਮੇਰੇ ਵਾਹਿਗੁਰੂ, ਜਿਨੇ ਬ੍ਰਹਮੰਡ ਨੂੰ ਮੋਹ ਲਿਆ ਔਰ ਖੰਡ ਧਰਤੀ ਦੇ ਸਾਰੇ ਟੁਕੜੇ ਜਿੰਨੇ ਨੇ, ਕੋਈ ਕੋਈ ਖੰਡ ਏ, ਕੋਈ ਕੋਈ ਖੰਡ ਏ। ਇਸ ਤਰ੍ਹਾਂ ਮਹਾਰਾਜ ਤਾਹੂ ਮਹਿ ਪਾਉ, ਮਹਾਰਾਜ ਮੈਂ ਉਸ ਔਰ ਖੰਡ ਅੰਦਰ, ਉਸ ਬ੍ਰਹਮੰਡ ਅੰਦਰ ਪਿਆ ਹੋਇਆ ਹੈ, ਉਸ ਅੰਦਰ ਉਪਜਿਆ ਹੋਇਆ ਹੈ, ਉਹਦੇ ਵਿੱਚ ਔਰ ਜਿਹੜਾ ਚੱਲ ਰਿਹਾ ਹੈ ਮਹਾਰਾਜ, ਐਸੇ ਬ੍ਰਹਮੰਡ ਅੰਦਰ, ਐਸੇ ਖੰਡ ਅੰਦਰ ਮੈਂ ਉਤਪੰਨ ਹੋਇਆ, ਤੂੰ ਮੈਨੂੰ ਪਾ ਦਿੱਤਾ ਹੈ, ਤੂੰ ਮੈਨੂੰ ਭੇਜ ਦਿੱਤਾ ਹੈ, ਜਿੱਥੇ ਸਾਰੀ ਮਾਇਆ ਹੀ ਮਾਇਆ ਹੈ, ਜਿੱਥੇ ਮਾਇਆ ਆਪਣਾ ਹੁਕਮ ਵਰਤਾਉਂਦੀ ਹੈ, ਆਪਣੇ ਅਧੀਨ ਕਰਦੀ ਹੈ। ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਬਾਣੀ ਇਸ ਗੱਲ ਤੇ ਮੋਹਰ ਲਾਉਂਦੀ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਬਚਨ ਕਰਦੇ ਆ, ਧੰਨ ਗੁਰੂ ਅਮਰਦਾਸ ਸੱਚੀ ਸਰਕਾਰ ਮਿਹਰਾਂ ਦੇ ਸਾਈਂ ਕਿਰਪਾ ਦੇ ਘਰ ਵਿੱਚ ਆਉਂਦੇ ਨੇ, ਕਹਿੰਦੇ ਜਿਸ ਵਕਤ ਜੀਵ ਸੰਸਾਰ ਵਿੱਚ ਪ੍ਰਵੇਸ਼ ਕਰਨ ਲੱਗਦਾ ਹੈ ਨਾ, ਤੇ ਮਾਤਾ ਦੇ ਉਦਰ ਅੰਦਰ ਮਾਲਕ ਉਹਨੂੰ ਚੇਤੇ ਆ, ਉਹਦੀ ਸੁਰਤ ਜੁੜੀ ਏ। ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹ ਤੁਮ ਰਾਖਨ ਹਾਰੇ। ਮਾਲਕ ਨੂੰ ਚਿਤਵਦਾ, ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਤੇ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਵੀ ਬਚਨ ਕਰਦੇ ਨੇ, ਸੱਚੀ ਸਰਕਾਰ ਦੇ ਪਾਵਨ ਬਚਨ ਨੇ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਜਨਮ ਹੋਇਆ ਹੈ, ਲਿਵ ਪਰਮਾਤਮਾ ਨਾਲੋਂ ਟੁੱਟ ਗਈ, ਸੰਸਾਰ ਵਿੱਚ ਆ ਗਿਆ ਹੈ। ਮਾਇਆ ਨੇ ਆਪਣਾ ਹੁਕਮ, ਅਮਰ ਮੈਨਾ ਹੁਕਮ ਹੁੰਦਾ ਹੈ, ਵਰਤਾ ਦਿੱਤਾ ਹੈ, ਉਹਦੇ ਅਧੀਨ ਹੋ ਗਿਆ।
ਹੁਣ ਉਹਦਾ ਰੋਣਾ ਔਰ ਵਸਤੂ ਵਾਸਤੇ ਆ, ਮਾਲਕ ਵਾਸਤੇ ਨਹੀਂ। ਤੇ ਜਦੋਂ ਉਹਦਾ ਸੰਸਾਰ ਤੇ ਪਹਿਲਾ ਰੋਣਾ ਹੈ, ਉਹ ਇਸ ਕਰਕੇ ਆ ਵੀ ਮੇਰੇ ਕੋਲੋਂ ਕੁਝ ਖੁੱਸ ਗਿਆ, ਮੈਨੂੰ ਉਹ ਚਾਹੀਦਾ ਹੈ, ਉਹ ਰਸ ਚਾਹੀਦਾ ਹੈ, ਉਹ ਨਹੀਂ ਮਿਲਿਆ। ਸੰਸਾਰ ਦੇ ਜੀਵਾਂ ਨੇ ਜਾਣਿਆ ਇਹ ਜੀਵ ਭੁੱਖਾ ਹੈ, ਉਹਨਾਂ ਮਾਂ ਦਾ ਦੁੱਧ ਪਿਲਾਉਣਾ ਆਰੰਭ ਕੀਤਾ। ਸਿਆਣੇ ਬੈਠੇ ਹੋ, ਬੱਚਾ ਪਹਿਲੇ ਪਹਿਲ ਮਾਂ ਦਾ ਦੁੱਧ ਨਹੀਂ ਪਕੜਦਾ, ਰੋਂਦਾ, ਤੇ ਧੱਕੇ ਨਾਲ ਮਾਂ ਦਾ ਦੁੱਧ ਬੱਚੇ ਰੋਂਦੇ ਹੋਏ ਦੇ ਮੂੰਹ ਵਿੱਚ ਪਾਇਆ ਜਾਂਦਾ ਹੈ। ਤੇ ਆਹਿਸਤਾ ਆਹਿਸਤਾ ਰੋਂਦਾ ਹੋਇਆ ਜਦੋਂ ਕੁਝ ਬੂੰਦਾਂ ਦੁੱਧ ਦੀਆਂ ਉਹਦੇ ਮੁਖ ਵਿੱਚ ਪੈਂਦੀਆਂ ਨੇ, ਉਹਦੇ ਕੰਠ ਦੁਆਰਾ ਅੰਦਰ ਉਤਰਦੀਆਂ, ਉਹਦਾ ਇੱਕ ਉਹਨੂੰ ਰਸ ਬਣਦਾ ਹੈ। ਉਹ ਜਿਹੜਾ ਬਾਹਰ ਦਾ ਦੁੱਧ ਦਾ ਰਸ ਆਇਆ ਤੇ ਨਾਮ ਦਾ ਰਸ ਆ ਰਿਹਾ ਸੀ ਜਿਹੜਾ, ਉਹਨੂੰ ਭੁੱਲ ਗਿਆ। ਹੁਣ ਦੁੱਧ ਦੇ ਰਸ ਵਿੱਚ ਜੁਟ ਗਿਆ, ਉਹਦਾ ਚੁੱਪ ਕਰ ਜਾਣਾ ਹੋਇਆ। ਦੁੱਧ ਨੇ ਐਸੀ ਬੁੱਧ ਮਾਰੀ, ਮੁੜ ਕੇ ਕਿਸੇ ਵਿਰਲੇ ਨੂੰ ਰੱਬ ਚੇਤੇ ਰਿਹਾ ਆਇਆ, ਨਹੀਂ ਤੇ ਨਹੀਂ ਆਇਆ। ਤੇ ਮਹਾਰਾਜ ਵੀ ਬਚਨ ਕਰਦੇ, ਆਪ ਬਾਣੀ ਪੜ੍ਹਨ ਵਾਲੇ ਹੋ, ਮਹਾਰਾਜ ਕਹਿੰਦੇ ਆ ਰੱਬ ਨਾਲੋਂ ਪ੍ਰੇਮ ਟੁੱਟੈ, ਸੁਰਤ ਟੁੱਟੀ ਆ, ਤੇ ਪਹਿਲਾਂ ਲੱਗੀ ਕਿੱਥੇ ਆ? ਮਹਾਰਾਜ ਕਹਿੰਦੇ ਪਹਿਲੇ ਪਿਆਰ ਲੱਗਾ ਥਣ ਦੁੱਧ, ਮਾਤਾ ਦੇ ਦੁੱਧ ਨਾਲ ਪ੍ਰੇਮ ਹੋਇਆ ਪਹਿਲਾਂ। ਉਹਦਾ ਹੁਣ ਰੋਣਾ ਦੁੱਧ ਏ, ਜਦੋਂ ਰੋਂਦਾ ਹੈ ਮਾਂ ਦੁੱਧ ਦੇ ਦਿੰਦੀ ਏ, ਚੁੱਪ ਕਰ ਜਾਂਦਾ ਹੈ, ਮਾਲਕ ਦੀ ਕੋਈ ਲੋੜ ਨਹੀਂ, ਹੁਣ ਦੁੱਧ ਦੀ ਲੋੜ ਏ। ਥੋੜ੍ਹਾ ਜਿਹਾ ਵੱਡਾ ਹੋਇਆ, ਖਿਡੌਣਿਆਂ 'ਚ ਪਰਚ ਗਿਆ ਔਰ ਉਹਨਾਂ ਨੂੰ ਛੱਡ ਕੇ ਸੰਸਾਰ ਦੀਆਂ ਵਸਤੂ ਦੀ ਪਕੜ ਬਣ ਗਈ। ਹੁਣ ਮਾਲਕ ਭੁੱਲ ਗਿਆ ਹੈ। ਔਰ ਦੁੱਖ ਤਦੋਂ ਹੋਇਆ ਜਦੋਂ ਮਾਲਕ ਨੂੰ ਭੁੱਲਿਆ ਹੈ। ਮਹਾਰਾਜ ਮੈਨੂੰ ਤੂੰ ਐਸੇ ਸੰਸਾਰ ਵਿੱਚ ਉਤਪੰਨ ਕਰ ਦਿੱਤਾ ਹੈ, ਇਹਦੇ ਵਿੱਚ ਮੈਂ ਪੈਦਾ ਹੋਇਆ ਹਾਂ ਮਹਾਰਾਜ, ਇਹਦੇ ਵਿੱਚ ਪ੍ਰਵੇਸ਼ ਹੋਇਆ ਹੈ ਜਿੱਥੇ ਮਾਇਆ ਹੀ ਮਾਇਆ ਹੈ। ਮਾਇਆ ਨੇ ਆ ਕਰਕੇ ਆਪਣਾ ਪ੍ਰਭਾਵ ਐਸਾ ਪਾਇਆ। ਭਗਤ ਬਾਬਾ ਰਵਿਦਾਸ ਜੀ ਮਹਾਰਾਜ ਦਾ ਜਦੋਂ ਜਨਮ ਹੋਇਆ ਨਾ, ਕਹਿੰਦੇ ਇਹਨਾਂ ਨੇ ਮਾਂ ਦਾ ਦੁੱਧ ਨਹੀਂ ਪਕੜਿਆ। ਕਿਸੇ ਇੱਕ ਦਿਨ ਲਿਖਿਆ ਹੈ, ਕਿਸੇ 2 ਦਿਨ ਲਿਖਿਆ ਹੈ, ਰੋਂਦੇ ਰਹੇ।
ਮਾਂ ਬਾਪ ਦੇ ਘਰ ਅੰਦਰ ਬੜੇ ਚਿਰ ਬਾਅਦ ਔਲਾਦ ਹੋਈ ਸੀ, ਤੇ ਜਿਹੜੀ ਚਿਰ ਬਾਅਦ ਔਲਾਦ ਹੁੰਦੀ, ਉਹਦਾ ਥੋੜ੍ਹਾ ਜਿਹਾ ਸਨੇਹ ਵੱਧ ਹੁੰਦਾ ਹੈ। ਮਾਂ ਬਾਪ ਬੜੇ ਦੁਖੀ, ਬੱਚਾ ਦੁੱਧ ਨਹੀਂ ਲੈ ਰਿਹਾ, ਮੂੰਹ 'ਚ ਜ਼ਬਾਨ ਨਹੀਂ ਪਾਉਂਦਾ, ਰੋਈ ਜਾ ਰਿਹਾ ਹੈ, ਰੋਈ ਜਾ ਰਿਹਾ ਹੈ। ਕਿਤੇ ਐਸਾ ਨਾ ਹੋਵੇ ਕੋਈ ਦੁਰਘਟਨਾ ਵਾਪਰ ਜਾਏ। ਕਹਿੰਦੇ ਪਿਤਾ ਜੀ ਬਾਹਰ ਨਿਕਲੇ, ਉਸ ਵੇਲੇ ਦੀ ਮਹਾਨ ਹਸਤੀ ਧਾਰਮਿਕ ਸਵਾਮੀ ਰਾਮਾਨੰਦ ਜੀ, ਉਹਨਾਂ ਦੇ ਅਰਜ਼ੋਈ ਕੀਤੀ, ਬੇਨਤੀ ਕੀਤੀ, ਸਵਾਮੀ ਜੀ, ਉਸ ਅਕਾਲ ਨੇ ਘਰ ਅੰਦਰ ਔਲਾਦ ਤਾਂ ਦੇ ਦਿੱਤੀ ਹੈ, ਪਰ ਐਉਂ ਲੱਗਦਾ ਹੈ ਵਾਪਸ ਚਲੀ ਜਾਏਗੀ। ਕਿਉਂ? ਕਹਿਣ ਲੱਗੇ, 2 ਦਿਨ ਹੋ ਗਏ ਜਨਮੇ ਨੂੰ, ਬੱਚਾ ਦੁੱਧ ਨਹੀਂ ਲੈ ਰਿਹਾ। ਕਹਿੰਦੇ ਬਈ ਸਵਾਮੀ ਰਾਮਾਨੰਦ ਜੀ ਛਿਨ ਲਈ ਚੁੱਪ ਕਰ ਗਏ, ਅੰਦਰੋਂ ਜੁੜ ਗਏ ਤੇ ਕਹਿੰਦੇ ਚੱਲ। ਉਹਦੇ ਘਰ ਅੰਦਰ ਬਾਬਾ ਸੰਤੋਖ ਦਾਸ ਦੀ ਝੋਪੜੀ ਵਿੱਚ ਗਏ, ਜਿੱਥੇ ਮਾਂ ਮੰਜੇ ਤੇ ਲੈ ਕੇ ਪਈ ਸੀ। ਜਾ ਕਰਕੇ ਸਿਰ ਤੇ ਹੱਥ ਰੱਖ ਕੇ ਕੰਨ ਵਿੱਚ ਆਵਾਜ਼ ਦੇ ਕੇ ਕਹਿੰਦੇ ਆ, ਇਹ ਮਾਇਆ ਤੇਰੀ ਸੁਰਤ ਨੂੰ ਡੁਲਾ ਨਹੀਂ ਸਕੇਗੀ ਔਰ ਤੂੰ ਹੁਣ ਦੁੱਧ ਪੀ ਲੈ, ਆਪਣਾ ਪ੍ਰਭਾਵ ਤੇਰੇ ਤੇ ਨਹੀਂ ਪਾਏਗਾ, ਤੈਨੂੰ ਰੱਬ ਦਾ ਨਾਮ ਨਹੀਂ ਭੁੱਲੇਗਾ, ਰਾਮ ਰਾਮ ਜਪ, ਕਦੇ ਨਹੀਂ ਟੁੱਟੇਗੀ ਸੁਰਤ। ਜੋੜਨ ਵਾਲਾ ਮਿਲ ਗਿਆ। ਜਿਹਨੂੰ ਨਹੀਂ ਮਿਲਿਆ, ਰੋਇਆ ਭਗਤ ਵੀ। ਕਿਉਂ? ਉਹ ਦੁੱਧ ਲਈ ਨਹੀਂ, ਉਹ ਮਾਲਕ ਲਈ ਰੋਇਆ ਹੈ ਕਿ ਰੱਬ ਦੇ ਨਾਮ ਵਾਲਾ ਕੋਈ ਸੁਣਦਾ ਗਿਣਦਾ ਹੈ, ਟੁੱਟੀ ਸੁਰਤ ਮੇਰੀ ਗੰਢ ਦਿਓ। ਉਹਨੂੰ ਗੰਢਣ ਵਾਲਾ ਮਿਲ ਗਿਆ। ਤੇ ਜਦੋਂ ਸੁਰਤ ਭਗਤ ਜੀ ਦੀ ਗੰਢੀ ਗਈ ਨਾ, ਬਾਹਰੋਂ ਇੱਕ ਵਾਰ ਸਰੋਤ ਵਿੱਚ ਉਹ ਆਵਾਜ਼ ਪਈ ਤੇ ਜੁੜੇ ਹੋਏ ਨੇ ਜੋੜ ਦਿੱਤਾ ਟੁੱਟੀ ਹੋਈ ਸੁਰਤ ਨੂੰ। ਫਿਰ ਤੋੜਨ ਵਾਲੇ ਬਾਹਰ ਲਲਕਾਰੇ ਮਾਰਦੇ ਰਹੇ, ਉਹਨਾਂ ਦਾ ਵੱਸ ਨਹੀਂ ਚੱਲਿਆ, ਉਹ ਭਗਵਾਨ ਬਣ ਗਿਆ। ਰੋਇਆ ਜੀਵ ਵੀ ਸੰਸਾਰ ਅੰਦਰ ਮਾਇਆ ਦੇ ਪ੍ਰਭਾਵ ਨੂੰ ਵੇਖ ਕੇ। ਬਦਕਿਸਮਤੀ ਇਹ ਹੋਈ, ਇੱਥੇ ਇਹਦੀ ਸੁਣੀ ਕਿਸੇ ਨੇ ਨਹੀਂ, ਜੋੜਨ ਵਾਲਾ ਹੀ ਕੋਈ ਨਹੀਂ ਮਿਲਿਆ। ਜਿੰਨੇ ਮਿਲੇ ਤੋੜਨ ਵਾਲੇ ਮਿਲੇ। ਅੱਜ ਵੀ ਕੋਈ ਗੁਰਦੁਆਰੇ, ਮੰਦਰ, ਮਸਜਿਦ ਨੂੰ ਆਵੇ, ਕੋਈ ਬਾਣੀ ਪੜ੍ਹੇ, ਕੋਈ ਸੇਵਾ ਕਰੇ, ਕੋਈ ਸਿਮਰਨ ਕਰੇ, ਤੋੜਨ ਵਾਲੇ ਬੜੇ ਮਿਲਣਗੇ। ਯਾਰ, ਇੰਨੀ ਇੰਨੀ ਬਾਣੀ ਪੜ੍ਹਨ ਦਾ ਕੀ ਹੈ, ਬਸ ਨਿਤਨੇਮ ਕਰ ਲਿਆ, ਠੀਕ ਹੈ। ਔਰ ਇੱਕ ਵਾਰ ਗੁਰਦੁਆਰੇ ਚਲੇ ਗਏ, ਬਸ ਆ। ਔਰ ਬਹੁਤ ਤੁਹਾਨੂੰ ਪੁੱਠੀਆਂ ਦੀਆਂ ਦਲੀਲਾਂ ਦੇਣ ਵਾਲੇ ਮਿਲ ਜਾਣਗੇ, ਜੋੜਨ ਵਾਲਾ ਕੋਈ ਵਿਰਲਾ ਹੈ। ਮਹਾਰਾਜ, ਇੱਥੇ ਤੋੜਨ ਵਾਲੀ ਸ਼ਕਤੀ ਹੈ ਜਿਹੜੀ ਸਾਰਿਆਂ ਨੂੰ ਤੋੜਦੀ ਹੈ।
ਤੇਰੀ ਕਿਰਪਾ ਤੋਂ ਬਗੈਰ ਜੁੜਿਆ ਨਹੀਂ ਜਾਂਦਾ। ਰਾਖ ਲਿਓ ਇਹੋ ਬਿਖਈ ਜੀਉ, ਦੇਹੁ ਆਪਣਾ ਨਾਉ। ਮਹਾਰਾਜ, ਇਹ ਜੀਵ ਜਿਹੜਾ ਹੈ ਸੰਸਾਰ ਵਿੱਚ ਪ੍ਰਵੇਸ਼ ਹੋਇਆ ਹੈ, ਇਹ ਵਿਸ਼ਈ ਹੈ, ਵਿਸ਼ਿਆਂ ਦੇ ਅਧੀਨ ਹੋਇਆ ਹੈ। ਵਿਸ਼ੇ ਵੱਖ-ਵੱਖ ਰੂਪ ਅੰਦਰ, ਅੱਖਾਂ ਦਾ ਵੱਖਰਾ ਵਿਸ਼ਾ ਹੈ, ਕੰਨਾਂ ਦਾ ਵੱਖਰਾ ਵਿਸ਼ਾ ਹੈ, ਜ਼ੁਬਾਨ ਦਾ ਵੱਖਰਾ ਵਿਸ਼ਾ ਹੈ, ਤਵਚਾ ਦਾ ਵੱਖਰਾ ਵਿਸ਼ਾ ਹੈ। ਇਹ ਉਸ ਵਿਸ਼ੇ ਵਿਕਾਰਾਂ ਵੱਲ ਨੂੰ ਆਕਰਸ਼ਿਤ ਹੁੰਦਾ ਹੈ। ਮਹਾਰਾਜ, ਤੁਸੀਂ ਕਿਰਪਾ ਕਰੋ, ਇਹਨੂੰ ਰੱਖ ਲਵੋ, ਬਚਾਓ। ਤੇ ਬਚਣਾ ਓ ਗੱਲਾਂ ਨਾਲ ਨਹੀਂ ਮੇਰੇ ਦਾਤਾ, ਇਸ ਨੂੰ ਦੇਹੁ ਆਪਣਾ ਨਾਉ, ਨਾਮ ਦਿਓ, ਨਾਮ ਆਵੇਗਾ, ਭਗਵਾਨ ਆਵੇਗਾ, ਇਹਨੂੰ ਮਾਇਆ ਨਹੀਂ ਵਿਆਪੇਗੀ, ਮਾਇਆ ਇਹਦਾ ਕੁਝ ਨਹੀਂ ਵਿਗਾੜ ਸਕੇਗੀ। ਮਾਇਆ ਆਏਗੀ, ਇਹਨੂੰ ਭਗਵਾਨ ਨੂੰ ਤੋੜ ਕੇ ਕੁਰਾਹੇ ਪਾ ਦੇਵੇਗੀ। ਔਰ ਜਦੋਂ ਮਾਇਆ ਮਾਲਕ ਦੇ ਹੁਕਮ ਵਿੱਚ ਆਏਗੀ ਤੇ ਉਹ ਮਹਾਰਾਜਾ ਜਨਕ ਵੀ ਹੁੰਦਾ ਹੈ, ਰਾਜ ਪਾਟ ਤੇ ਬੈਠਾ ਹੋਇਆ ਬੰਦਗੀ ਦਾਤਾ ਵੀ ਹੁੰਦਾ ਹੈ, ਬ੍ਰਹਮ ਵਾਲਾ ਵੀ ਹੁੰਦਾ ਹੈ। ਜਦੋਂ ਕੱਲੀ ਮਾਇਆ ਹੋਵੇਗੀ, ਮਾਇਆ ਭਰਾ ਦਾ ਕਤਲ ਕਰਾਵੇਗੀ, ਮਾਇਆ ਭੈਣ ਨਾਲ ਧੋਖਾ ਕਰਾਵੇਗੀ, ਮਾਇਆ ਬਾਪ ਦਾ ਕਤਲ ਕਰਾ ਦੇਵੇਗੀ ਧਨ ਪਿੱਛੇ। ਧਰਮੀ ਧਰਮ ਪਿੱਛੇ ਨਹੀਂ ਕਰਦਾ। ਜਦੋਂ ਪਰਮਾਤਮਾ ਨਾਲ ਜੁੜੇਗਾ, ਉਦੋਂ ਕੁਝ ਨਹੀਂ ਹੋਵੇਗਾ। ਮਹਾਰਾਜ, ਆਪਣਾ ਨਾਮ ਦਿਓ। ਨਾਮ ਤੋਂ ਬਗੈਰ ਇਹ ਮਾਇਆ ਦੇ ਪ੍ਰਭਾਵ ਤੋਂ ਬਚਿਆ ਨਹੀਂ ਜੇ ਜਾ ਸਕਦਾ। ਮੈਨੂੰ ਆਪਣਾ ਨਾਮ ਦਿਓ, ਤੇਰੇ ਨਾਮ ਨਾਲ ਇਹਦੀ ਸ਼ਕਤੀ ਖੰਡਿਤ ਹੋ ਜਾਣੀ ਹੈ, ਇਹਦੀ ਤਾਕਤ ਖੰਡਿਤ ਹੋ ਜਾਣੀ ਹੈ, ਇਹ ਆਪਣਾ ਪ੍ਰਭਾਵ ਨਹੀਂ ਪਾ ਸਕੇਗੀ। ਇਹ ਉਹਨਾਂ ਤੇ ਪਾਉਂਦੀ ਆ ਜਿਨ੍ਹਾਂ ਕੋਲ ਧਰਮ ਨਹੀਂ, ਪਰਮਾਤਮਾ ਨਹੀਂ, ਪਰਮਾਤਮਾ ਦੀ ਮੰਗ ਨਹੀਂ। ਉਹ ਪਰਮਾਤਮਾ ਕੋਲ ਆਉਂਦੇ ਤਾਂ ਸਹੀ, ਗੁਰਦੁਆਰੇ, ਮੰਦਰ, ਮਸਜਿਦ ਜਿੱਥੇ ਵੀ ਜਾਂਦੇ ਨੇ, ਮੰਗ ਏ ਮਾਲਕ ਦੀ ਨਹੀਂ, ਮੰਗ ਧਨ ਦੀ ਏ, ਮੰਗ ਪਦਾਰਥਾਂ ਦੀ ਏ, ਪਰਮਾਰਥ ਦੀ ਮੰਗ ਨਹੀਂ। ਉਹਨਾਂ ਤੇ ਫਿਰ ਇਹ ਪ੍ਰਭਾਵ ਪਾਉਂਦੀ। ਜਿਹੜੇ ਮਾਲਕ ਨੂੰ ਮੰਗਦੇ ਨੇ, ਪਰਮਾਤਮਾ ਨੂੰ ਮੰਗਦੇ ਆ, ਪਰਮਾਤਮਾ ਤੋਂ ਨਾਮ ਮੰਗਦੇ ਨੇ, ਕੀ ਪਰਮਾਤਮਾ ਉਹਨਾਂ ਨੂੰ ਭਿਖਾਰੀ ਬਣਾਉਂਦਾ ਹੈ? ਨਹੀਂ, ਉਹਨੂੰ ਉਹਦੇ ਆਰ ਬੁਖਾਰ ਭਰ ਦਿੰਦਾ ਹੈ। ਇਹ ਪੁੱਛਦੀ ਨਹੀਂ।
ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਮਾਇਆ ਕਿਸ ਨੂੰ ਆਖੀਐ, ਕਿਆ ਮਾਇਆ ਕਰਮ ਕਮਾਏ। ਆਖਰ ਮਾਇਆ ਮਾਇਆ ਕਹੀ ਜਾਂਦੇ ਆ, ਮਾਇਆ ਆਖੀਦਾ ਕਿਸ ਨੂੰ, ਕਿਸ ਨੂੰ ਕਹੀਏ? ਤੇ ਮਾਇਆ ਦੀਆਂ ਨਿਸ਼ਾਨੀਆਂ ਕੀ, ਮਾਇਆ ਦੇ ਕਰਮ ਕੀ ਨੇ? ਮਹਾਰਾਜ ਮਿਹਰ ਕਰਦੇ ਆ, ਦੁੱਖ ਸੁੱਖ ਇਹ ਜੀਉ ਬੱਧ ਹੈ, ਹਉਮੈ ਕਰਮ ਕਮਾਏ। ਦੁੱਖ ਸੁੱਖ ਦੇ ਵਿੱਚ ਜੀਵ ਬੱਧਾ ਹੋਇਆ, ਕਦੇ ਸੁੱਖ ਆਉਂਦਾ ਹੈ, ਕਦੇ ਦੁੱਖ ਆਉਂਦਾ ਹੈ। ਤੇ ਜਦੋਂ ਜਬ ਕਛ ਪਾਵੈ ਤਬ ਗਰਬ ਕਰਤ ਹੈ। ਜਦੋਂ ਕੁਝ ਪ੍ਰਾਪਤ ਕਰ ਲੈਂਦਾ ਹੰਕਾਰੀ ਹੋ ਜਾਂਦਾ ਹੈ ਕਿ ਮੈਂ ਬੜੀ ਮਿਹਨਤ ਕੀਤੀ, ਮੇਰੇ ਵਰਗਾ ਕੌਣ ਹੈ। ਤੇ ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਕੋਈ ਧਨ ਚਲਾ ਜਾਂਦਾ ਹੈ ਫਿਰ ਭੁੱਬਾਂ ਮਾਰ ਮਾਰ ਕੇ ਰੋਂਦਾ ਆ। ਕਹਿੰਦੇ ਹਉਮੈ ਵਾਲੇ ਕਰਮ ਕਰਨ ਲੱਗ ਜਾਂਦਾ ਹੈ ਜੀਵ ਮਾਇਆ ਦੇ ਪ੍ਰਭਾਵ ਥੱਲੇ, ਹਉਮੈ ਵਾਲੇ।